ਹਾਂਜੀ, ਉਹ ਨਾ ਇੱਕ ਬਾਬਾ ਜੀ ਆ ਰਹੇ ਤੇ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਰੋਕਦੇ ਹਾਂ ਉਹਨਾਂ ਨੂੰ। ਬਾਪੂ ਜੀ, ਰੁਕੋ ਜੇ ਮਾੜਾ ਜਿਹਾ। ਲਓ ਜੀ, ਹਾਂ, ਬਾਪੂ ਜੀ ਰੁਕ ਗਏ ਆ, ਹਨਾ? ਤੇ ਆਪਾਂ ਕਰਦੇ ਹਾਂ ਗੱਲਬਾਤ। ਹਾਂ, ਤੇ ਬਾਪੂ ਜੀ, ਸੁਬਹ ਸੁਬਹ ਦਾ ਟਾਈਮ ਹੈ।
ਹਾਂਜੀ।
ਕਿੰਨੀ ਉਮਰ ਆ ਜੀ ਤੁਹਾਡੀ?
ਮੇਰੀ ਉਮਰ 73 ਸਾਲ ਆ ਜੀ।
ਬਾਪੂ ਹਾਂਜੀ, ਹਾਂਜੀ।
70।
ਬਾਪੂ ਜੀ ਕਹਿੰਦੇ ਮੇਰੀ ਉਮਰ 73 ਸਾਲ ਹੈ ਤੇ ਸੁਬਹ ਸੁਬਹ ਸਾਈਕਲ ਤੇ।
ਹਾਂ, ਹਾਂ, ਜਾ ਆਉਣਾ ਹੈ ਤਾਂ ਬਸ ਆਵਾਂ ਚੱਕਰ ਵੀ।
ਠੀਕ ਆ। ਬਾਪੂ ਜੀ ਕਹਿੰਦੇ ਨਾ 4 ਕਿਲੋਮੀਟਰ ਵਾਟ ਆ ਇੱਥੋਂ, 3-4 ਕਿਲੋਮੀਟਰ ਵਾਟ ਇੱਧਰ ਨੂੰ ਜਾਂਦਾ ਨਾ ਸਾਈਕਲ ਤੇ, ਤੇ ਇੱਧਰ ਜਾ ਕਹਿੰਦੇ ਵੀ ਘੱਟੋ ਘੱਟ ਵੀ 5-4 ਕਿਲੋਮੀਟਰ ਵਾਟ ਤਾਂ ਜਾਣੇ ਤੇ 5-4 ਆਉਣੇ, 10 ਕਿਲੋਮੀਟਰ ਵਾਟ ਬਾਪੂ ਜੀ ਤੜਕੇ ਤੜਕੇ ਨਾ ਸਾਈਕਲ ਤੇ ਕੱਢਦੇ ਆ।
ਤੇ ਦਿਨੇ ਵੀ ਜਾ ਆਈਦਾ ਜੀ, 5-4 ਕਿਲੋਮੀਟਰ ਦਿਨੇ ਹੋ ਜਾਂਦੀ ਹੈ ਬਸ, ਆ ਜਾ।
ਠੀਕ ਆ ਜੀ, ਠੀਕ ਆ ਜੀ। ਤੇ ਕਹਿੰਦੇ ਨਾ ਵੀ ਚੰਗੀ ਸਿਹਤ ਦਾ ਰਾਜ, ਕਹਿੰਦੇ ਹੁੰਦੇ ਨਾ ਵੀ ਚੰਗੀ ਸਿਹਤ ਦਾ ਰਾਜ ਹੁੰਦਾ ਸੈਰ ਸਪਾਟਾ।
ਹਾਂ, ਹਾਂ ਜੀ।
ਤੇ ਸੈਰ ਕਰਦੇ ਰਹੋਗੇ ਤਾਂ ਤੁਹਾਡੀ ਸਿਹਤ ਵੀ ਵਧੀਆ ਰਹੂਗੀ।
ਹਾਂ ਜੀ।
ਤੇ ਬਾਪੂ ਜੀ, ਪਹਿਲਾਂ ਵਾਲੇ ਸਮਿਆਂ ਦੇ ਵਿੱਚ ਲੋਕ ਦਵਾਈਆਂ ਦਵੂਈਆਂ ਬਹੁਤ ਘੱਟ ਲੈਂਦੇ ਸੀਗੇ।
ਹਾਂਜੀ।
ਇੱਧਰ ਆ ਜਾਓ ਜੀ ਮਾੜਾ ਜਿਹਾ। ਤੇ ਵੈਸੇ ਹੀ ਜਾਣੀ ਕਿ ਮੰਨ ਲਓ ਗੱਲ ਵੀ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ, ਮਾੜਾ ਜਿਹਾ ਸਿਰ ਦੁਖਿਆ, ਚੱਲ ਡਾਕਟਰ ਕੋਲੇ।
ਡਾਕਟਰ ਕੋਲ ਚੱਲਦੇ।
ਹਾਂਜੀ, ਹਾਂਜੀ। ਤੇ ਗੋਡੇ ਗਾਡੇ ਵਧੀਆ ਸੈੱਟ ਆ?
ਹਾਂ, ਗੋਡੇ ਹੁਣ ਪਵਾਏ ਜੀ ਮੈਂ।
ਹਾਂਜੀ, ਹਾਂਜੀ।
ਸਾਲ ਭਰ ਹੋ ਚਲੇ, ਸਾਲ ਦੇ ਨੇੜੇ।
ਹਾਂਜੀ, ਹਾਂਜੀ।
ਕੋਈ ਦਿੱਕਤ ਨਹੀਂ ਹੁਣ ਵੈਸੇ, ਜਾ ਵੜੀਦਾ ਸਾਰੇ, ਦੋਨੇ ਹੀ ਪਵਾਏ ਆ।
ਠੀਕ ਆ ਜੀ। ਬਾਪੂ ਜੀ 70 ਸਾਲ ਦੀ ਉਮਰ ਤੋਂ ਵੱਧ ਉਮਰ, 73 ਸਾਲ ਉਮਰ ਆ ਬਾਪੂ ਦੀ।
73 ਸਾਲ ਆ।
ਤੇ ਸਾਈਕਲ ਤੇ ਤੋਰਾ ਫੇਰਾ ਸੁਬਹ ਸੁਬਹ ਕਰਦੇ ਆ। ਤੇ ਯਾਰ ਦੇਖੋ, ਇਹ ਸਿੱਖਣ ਵਾਲੀ ਗੱਲ ਆ, ਹਨਾ? ਆਪਾਂ ਨੌਜਵਾਨ ਹੋ ਕੇ ਵੀ ਇਹ ਤੋਰੇ ਫੇਰਾ ਨਹੀਂ ਕਰਦੇ ਸੁਬਹ। ਸੈਰ ਕਰਨੀ ਜ਼ਰੂਰੀ ਆ ਨਾ। ਚੰਗੀ ਸਿਹਤ ਦਾ ਰਾਜ ਸੈਰ ਹੈ। ਜੇ ਤੁਸੀਂ ਸੈਰ ਕਰੋਗੇ, ਤੁਹਾਡੀ ਸਿਹਤ ਵੀ ਵਧੀਆ ਰਹੂਗੀ।
ਹਾਂ, ਹਾਂ, ਹਾਂ।
ਤੇ ਜੇ ਤੁਸੀਂ ਸੈਰ ਤੇ ਨਹੀਂ ਜਾਂਦੇਗੇ, ਤਾਂ ਇਹ ਗੱਲ ਹੈ ਵੀ ਯਾਰ ਵੀ ਸਿਹਤ ਵਿਗੜਦੀ ਹੈ, ਗੋਡੇ ਦੁਖਦੇ ਆ, ਹੋਰ ਬਿਮਾਰੀਆਂ ਵੀ ਪੈਦਾ ਹੁੰਦੀਆਂ, ਹਨਾ। ਤੇ ਇਹ ਵਧੀਆ ਗੱਲਬਾਤ ਹੈ, ਹਨਾ, ਤੇ ਕਰਿਆ ਕਰੋ।
ਤੜਕੇ ਗੁਰਦੁਆਰੇ ਵੀ ਆਈਦਾ ਜੀ 5 ਵਜੇ।
ਠੀਕ ਹੈ, ਬਾਪੂਆਂ ਦਾ ਤੜਕੇ ਗੁਰਦੁਆਰੇ ਵੀ ਜਾਂਦੇ ਆ।
ਅਰਦਾਸ ਬੇਨਤੀ ਸਾਰੀ।
ਠੀਕ ਆ ਜੀ, ਠੀਕ ਆ ਜੀ, ਬਹੁਤ ਵਧੀਆ ਗੱਲ ਆ। ਮੈਨੂੰ ਤਾਂ ਬਾਪੂ ਜੀ ਉੱਥੇ ਤੁਰੇ ਆਉਂਦੇ ਮਿਲੇ ਸੀ ਤੇ ਮੈਂ ਸੋਚਿਆ ਵੀ ਰੋਕਦੇ ਆ, ਹਨਾ, ਤੇ ਬਾਪੂ ਜੀ ਰੁਕੇ।
ਹਾਂ।
ਤੇ ਬਹੁਤ ਵਧੀਆ ਗੱਲ ਆ, ਹਨਾ। ਯਾਰ ਸੋਚਿਆ ਕਰੋ ਵੀ ਕਰਿਆ ਕਰੋ ਤੜਕੇ ਸੈਰ, ਤੇ ਸਿੱਖਣ ਵਾਲੀ ਗੱਲ ਆ, ਹਨਾ। ਬਾਪੂ ਜੀ ਕਹਿੰਦੇ ਵੀ ਬਾਪੂ ਜੀ, ਪਹਿਲਾਂ ਦਵਾਈਆਂ ਦਵੂਈਆਂ ਤੋਂ ਨਹੀਂ ਵਰਤਦੇ ਸੀਗੇ?
ਨਹੀਂ, ਉਹ ਕੋਈ ਵਰਤਦੇ ਸੀ, ਹਲ ਵੀ ਵਾਹੁੰਦੇ ਰਹੇ ਆ, ਕੋਈ ਵਾਰਿਸ ਨਹੀਂ ਆਏ ਨਹੀਂ ਸੀ ਵੀ ਆ ਜਵਾਬ ਮਾਰੋਗਾ ਕੋਈ, ਉਵੇਂ ਹੀ ਚੱਲੀ ਜਾਂਦਾ, ਕੋਈ ਕਵੇ ਜੀ ਹੈ ਨਹੀਂ ਸੀ ਵੀ ਅੱਜ ਹਸਪਤਾਲ ਜਾਂਦੇ ਹਾਂ, ਟੀਕਾ ਲਾਉਂਦੇ ਹਾਂ, ਦਵਾਈ ਲੈਂਦੇ ਹਾਂ, ਕੋਈ ਦਿੱਕਤ ਨਹੀਂ ਸੀ ਐਵੇਂ ਕਹਿ ਦਈਏ ਕੰਮ।
ਹਾਂਜੀ, ਠੀਕ ਆ ਜੀ। ਪਹਿਲਾਂ ਹੱਥੀਂ ਜ਼ਿਆਦਾ ਕੰਮ ਕਰਦੇ ਸੀ।
ਹਾਂ, ਹੱਥੀਂ ਫਲੇ ਵੀ ਲਾਉਂਦੇ ਰਹੇ ਜੀ, ਫਲੇ ਕਣਕਾਂ ਕੱਢਦੇ ਫਲਿਆਂ ਨਾਲ ਪਹਿਲਾਂ, ਫਿਰ ਡੰਮੀਆਂ ਜੀਆਂ ਦੂਜੇ ਚੱਲੇ ਆਪਣੇ, ਲੰਬੇ ਚੱਲ ਪਏ, ਡੰਮੀਆਂ ਚੱਲ ਪਈਆਂ, ਹੋਰ ਵੱਡੇ ਸਾਧਨ ਚੱਲ ਪਏ, ਮਸ਼ੀਨਾਂ ਹੁਣ ਯੁੱਗ ਆ ਗਿਆ ਉਹ ਜਾਂ ਮਸ਼ੀਨਾਂ ਦਾ, ਹੁਣ ਮਸ਼ੀਨਾਂ ਚੱਲੀ ਜਾਂਦੀਆਂ।
ਠੀਕ,
ਹਾਂ ਜੀ, ਆਪਾਂ ਨੂੰ ਕੋਈ ਦਿੱਕਤ ਨਹੀਂ ਵੈਸੇ ਹੁਣ ਵੀ ਕੰਮ ਕਾਰ 'ਚ ਨਾ, ਉਵੇਂ ਹੱਥ ਵਟਾਈ ਦਾ ਜਵਾਕਾਂ ਨਾਲ, ਚਾਹ ਪਾਣੀ ਮਗਰ ਭੱਜ ਜਾਣਾ।
ਠੀਕ ਆ ਜੀ। ਅੱਛਾ, ਹਜੇ ਵੀ ਖੇਤੀਬਾੜੀ ਦਾ ਕਰਦੇ ਆ ਜੀ?
ਹਾਂ, ਮੈਂ ਨਾਲ ਜਾਈਦਾ ਹਜੇ ਵੀ ਇਹ ਜੀ।
ਵੇਖੋ ਬਾਪੂ ਜੀ 73 ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ ਹਨਾ ਖੇਤੀਬਾੜੀ ਦਾ ਬਹੁਤ ਵਧੀਆ ਕਹਿੰਦੇ ਅਸੀਂ ਕੰਮ ਕਰਦੇ ਆ, ਖੇਤ ਵੀ ਜਾਂਦੇ ਆ, ਕੰਮ ਵੀ ਕਰਦੇ ਆ ਹਨਾ।
ਹਾਂ। ਹੂੰ ਹੂੰ। ਹਾਂ ਹਾਂ ਹਾਂ, ਜਿੰਨਾ ਕੁ ਹੁੰਦਾ।
ਤੇ ਠੀਕ ਆ ਜੀ, ਬਹੁਤ ਵਧੀਆ ਗੱਲ ਹੈ, ਤੁਸੀਂ ਕੰਮ ਕਰਦੇ, ਤੁਹਾਡੀ ਸਿਹਤ ਵੀ ਵਧੀਆ ਹੈਗੀ ਹੈ ਤੇ ਚਾਹੀਦਾ ਕੰਮ ਕਰਨਾ ਹਨਾ।
ਹਾਂ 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 ਜੀ, ਹਾਂ। ਕੰਮ ਜ਼ਰੂਰੀ ਹੈ ਜੀ, ਕੰਮ ਦਾ ਬੰਦਾ ਤੁਰਿਆ ਫਿਰਦਾ, ਜਦੋਂ ਮੰਜੇ 'ਤੇ ਬਹਿ ਗਿਆ ਬਸ ਫਿਰ ਤਾਂ ਮੰਜੇ 'ਤੇ ਆਣੀ ਹੈ।
ਹਾਂਜੀ, ਕਹਿੰਦੇ ਹੁੰਦੇ। ਹਾਂਜੀ ਹਾਂਜੀ
ਤੁਰਿਆ ਫਿਰਦਾ ਬਸ ਬਹੁਤ ਸਿਹਤ ਰਹਿੰਦੀ ਹੈ ਵਧੀਆ ਅੰਨ।
ਹਾਂਜੀ। ਤੇ ਆਹ ਦੇਖੋ, ਬਿਨਾਂ ਸੋਟੀ ਦੇ ਸਹਾਰੇ ਯਾਰ ਸਾਈਕਲ ਚਲਾਉਂਦੇ ਆ ਤੇ ਕੋਈ ਬਿਨਾਂ ਸੋਟੀ ਦੇ ਸਹਾਰੇ ਵਧੀਆ ਯਾਰ ਦੂਜਾ ਤੋਰਾ ਫੇਰਾ ਕਰਦੇ ਆ।
ਹਾਂ, ਕੋਈ ਦਿੱਕਤ ਨਹੀਂ। ਹਾਂ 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 ਜੀ।
ਸਿਹਤ ਦੇਖ ਲਓ ਚੰਗੀ ਪਈ ਹੈ ਤੇ ਕਿਉਂਕਿ ਕਾਰਨ ਇਹ ਹੈ ਵੀ ਇਹਨਾਂ ਨੇ ਕੰਮ ਨਹੀਂ ਛੱਡਿਆ,
ਹਾਂ, ਨਹੀਂ ਛੱਡਿਆ ਜੀ, ਨਹੀਂ ਛੱਡਿਆ।
ਪੁਰਾਣੇ ਕੰਮ ਕਰਦੇ ਆ ਤੇ ਅੱਜ ਤੱਕ ਕਹਿੰਦੇ ਅਸੀਂ ਕੰਮ ਕਰਦੇ ਆ।
ਹੂੰ,
ਤੇ ਕੰਮ ਕਰਨ ਦੇ ਨਾਲ ਯਾਰ ਦੂਜਾ ਵੀ ਬੰਦੇ ਦੀ ਸਿਹਤ ਵਧੀਆ ਰਹਿੰਦੀ ਹੈ ਹਨਾ।
ਹਾਂ।
ਤੇ ਅਸੀਂ ਕੀ ਕਰਦੇ ਆ, ਅਸੀਂ ਤਾਂ ਉਹ ਵਿਹਲੇ ਰਹਿ ਕੇ ਜ਼ਿਆਦਾ ਖੁਸ਼ ਹਾਂ।
ਹੂੰ ਹੂੰ
ਤੇ ਉਹਦੇ ਨਾਲ ਵੇਖੋ ਅੱਜ ਕੱਲ੍ਹ ਕਿੰਨੀਆਂ ਲੋਕਾਂ ਨੂੰ ਬਿਮਾਰੀਆਂ ਲੱਗੀਆਂ ਹੋਈਆਂ।
ਹੂੰ, ਬਹੁਤ ਜੀ ਬਿਮਾਰੀਆਂ ਪਰ ਲੱਗੀਆਂ, ਇਹ ਕੰਮ ਕਰਨਾ ਵਿਹਲੇ ਨਾ ਬਹਿ ਕੇ, ਬੁਢਾਪਾ ਹੋ ਗਿਆ, ਦੂਜੇ ਹੋ ਗਏ, ਬਹੁਤ ਕੁਛ ਹੋ ਜਾਂਦਾ।
ਹਾਂਜੀ, ਅੱਜ ਕੱਲ੍ਹ ਤਾਂ ਜੀ 40 45 ਸਾਲ, 50 ਕੁ ਸਾਲ ਤੇ ਸੋਟੀ ਫੜ ਲੈਂਦੇ ਆ।
ਹਾਂ, ਨਹੀਂ ਨਹੀਂ, ਆਪਾਂ ਕੋਈ ਸੋਟੀ ਸਾਟੀ ਨਹੀਂ, ਮਾਲਕ ਦੀ ਕਿਰਪਾ ਹੈ ਤੇ ਬਸ।
ਠੀਕ ਆ ਜੀ। ਹਾਂ,
ਸਾਰਾ ਚੰਗੇ ਜਾਈਦਾ, ਡੇਰੇ ਟੱਪੇ ਵੀ ਜਾਂਦੇ ਆ, ਨਾਮ ਲਿਆ, ਪ੍ਰੇਮੀ ਬੰਦੇ ਆ, ਮਤਲਬ ਜੀ ਕੋਈ ਦਿੱਕਤ ਨਹੀਂ ਜੀ।
ਠੀਕ ਆ ਜੀ। ਵੀ ਯਾਨੀ ਪਹਿਲਾਂ ਤੋਂ ਕੋਈ ਨਸ਼ਾ ਪਤਾ ਨਹੀਂ ਵਰਤਿਆ ਗਾ।
ਹਾਂ, ਨਹੀਂ ਪਹਿਲਾਂ ਤਾਂ ਵਰਤਦੇ ਰਹੇ ਜੀ, ਪਹਿਲਾਂ ਤਾਂ ਐਵੇਂ ਦਾਰੂ ਬਹੁਤ ਪੀਂਦੇ ਰਹੇ, ਹੁਣ 20-25 ਸਾਲ ਹੋ ਗਏ ਆ।
ਹਾਂਜੀ,
ਬਸ ਜਦੋਂ ਨਾਮ ਲੈ ਲਿਆ ਛੱਡਤਾ ਸਾਰਾ ਕੁਛ ਹੀ। ਬਣਾਉਂਦੇ ਘਰ ਦੀ ਰਹੇ ਆ, ਬਥੇਰਾ ਕੱਢਦੇ ਰਹੇ, ਐਵੇਂ ਕਹੇ ਗੱਪ ਝੂਠ ਮਾਰੀ ਜਾਈਏ।
ਠੀਕ ਹੈ, ਠੀਕ ਹੈ ਬਾਪੂ ਜੀ, ਠੀਕ, ਠੀਕ ਹੈ ਜੀ, ਠੀਕ ਹੈ।
ਤੇ ਹੁਣ ਨਹੀਂ ਜਮਾਂ ਬਸ ਹੱਥ ਕਾਹੇ ਚੀਜ਼ ਨੂੰ, ਮਾਲਕ ਦੀ ਕਿਰਪਾ।
ਤੇ
ਪਈ ਛੱਡ ਗਏ ਆ ਸਾਰਾ ਕੁਝ, ਕੈਨੀਆਂ ਭਰੀਆਂ ਪਈਆਂ ਸੀ ਦਾਰੂ ਦੀਆਂ, ਡਰਮ ਭਰੇ ਸੀਗੇ, ਮਤਲਬ ਨਹੀਂ ਆਇਆ ਗਿਆ ਬੰਦਾ ਬਹੁਤ ਪੀਂਦਾ ਸੀ, ਲਿਹਾਜ਼ ਵਾਲੇ ਚੰਗਾ ਸਮਾਨ ਪਾ ਪਾ ਕੇ ਪੀਂਦੇ ਸੀ, ਕੋਈ ਵੇਚੀਦੀ ਨਹੀਂ ਸੀ ਮਤਲਬ ਅਗਲਾ ਵੇਲਾ।
ਹਾਂਜੀ, ਠੀਕ। ਬਾਪੂ ਕਹਿੰਦਾ ਵੀ ਬਹੁਤ ਕੱਢੀ ਵੀ ਹੈ, ਪੀਤੀ ਵੀ ਹੈ, ਪਰ ਹੁਣ ਨਹੀਂ ਕਦੇ ਹੱਥ ਲਾਇਆ ਗਾ।
ਹਾਂ ਹਾਂ, ਹੁਣ 20-25 ਸਾਲ ਹੋ ਗਏ ਨਾ ਨਾਮ ਲਿਆ, ਨਾਮ ਲਿਆ ਬੰਦਾ ਬਸ।
ਤੇ 20-25 ਸਾਲ ਤੋਂ ਕਦੇ ਨਹੀਂ ਕੋਈ ਚੀਜ਼ ਵਰਤੀ ਗੀ। ਤੇ ਠੀਕ ਹੈ ਯਾਰ, ਦਿਲ ਖੋਲ੍ਹ ਕੇ ਗੱਲ ਕਰਨ ਵਾਲੇ ਆ ਬਾਪੂ ਜੀ।
ਹਾਂ, ਹਾਂ।
ਤੇ ਨਹੀਂ ਅਗਲਾ ਇਹੋ ਜਿਹੀ ਗੱਲ ਤਾਂ ਛੁਪਾ ਲੈਂਦਾ। ਚਲੋ।
ਆਪਾਂ ਨਹੀਂ ਕੌਣ ਜਿਹੜੀ ਗੱਪ ਝੂਠ ਕਿਉਂ ਮਾਰਨਾ ਹੈ? ਕਾਹਦੇ ਵਾਸਤੇ ਗੁਰੂਆਂ ਕੋਲ ਗੁਰਦੁਆਰੇ ਜਾਂਦੇ ਜੇ ਗੱਪ ਹੀ ਮਾਰੀ ਗਏ ਤਾਂ?
ਠੀਕ ਹੈ ਜੀ, ਠੀਕ ਹੈ। ਬਹੁਤ ਖੁਸ਼ੀ ਹੋਈ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ।
ਤੇ ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਕਹਿਣ ਤੇ ਰੁਕੇ।
ਹਾਂਜੀ।
ਤੇ ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਠੀਕ ਹੈ।